ਚੰਡੀਗੜ੍ਹ ਦੀ ਤਰਜ਼ ਤੇ 스마트 ਸਿਟੀ ਲੁਧਿਆਣਾ ਦੇ 40 ਚੌਂਕਾਂ ਦੇ ਵਿੱਚ 스마트 ਕੈਮਰੇ ਲੱਗਣ ਜਾ ਰਹੇ ਨੇ ਯਾਨੀ ਕਿ ਹੁਣ ਚੰਡੀਗੜ੍ਹ ਹੀ ਨਹੀਂ ਬਲਕਿ ਲੁਧਿਆਣਾ ਵਿੱਚ ਵੀ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨੀ ਤੁਹਾਨੂੰ ਮਹਿੰਗੀ ਪੈ ਸਕਦੀ ਹੈ ਕਿਉਂਕਿ ਇਹ ਉਹ ਤੀਜੀ ਅੱਖ ਹੈ ਜਿਸ ਦੀ ਨਜ਼ਰ ਤੋਂ ਤੁਸੀਂ ਬਚ ਹੀ ਨਹੀਂ ਸਕਦੇ ਇੱਧਰ ਤੁਸੀਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕੀਤੀ ਤੇ ਉਧਰ ਈ ਚਲਾਨ ਦੇ ਮੈਸੇਜ ਦੀ ਕੰਟੀ ਤੁਹਾਡੇ ਫੋਨ ਤੇ ਵੱਜੇਗੀ ਤੇ ਚਲਾਨ ਦੇ ਭੁਗਤਾਨ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਰਾਹੀ ਨਹੀਂ ਬਚੇਗਾ ਤੁਹਾਨੂੰ ਪਹਿਲਾਂ ਹੀ ਅਗਾਹ ਕਰ ਦਿੰਨੇ ਆ ਕਿ ਲੁਧਿਆਣਾ ਦੇ ਚਾਲੀ ਵਿੱਚੋਂ 14 ਚੌਂਕਾ ਦੇ ਵਿੱਚ ਇਹ ਆਤ ਆਧੁਨਿਕ ਤਕਨੀਕ ਵਾਲੇ ਕੈਮਰੇ ਐਕਟਿਵ ਹੋ ਚੁੱਕੇ ਨੇ ਇਸ ਲਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਸੁਨੇਹਾ ਹੈ ਕਿ ਜਰਾ ਬਚ ਕੇ ਚੌਂਕ ਤੋਂ ACP ਟ੍ਰੈਫਿਕ ਚਰਨਜੀਤ ਸਿੰਘ ਲਾਂਬਾ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ ਈਚ ਲਾਨਿੰਗ ਲੁਧਿਆਣਾ ਚ ਪਹਿਲੇ ਵੀ ਚੱਲ ਰਹੀ ਸੀ ਜਿੱਦਾਂ ਤੁਸੀਂ ਜਾਣਦੇ ਹੋ ਲੇਕਿਨ ਹੁਣ ਨਵੀਂ ਟ੍ਰੈਫਿਕ ਲਾਈਟਸ ਲੱਗਣ ਕਰਾਂ ਸਾਡਾ ਇਹ ਹੈਗਾ ਉਪਰਾਲਾ ਹੈਗਾ ਕਿ ਅਸੀਂ ਇਹਨੂੰ ਹੋਰ ਐਕਸਟੈਂਡ ਕਰੀਏ ਜਿਹੜੀ ਨਵੀਂ ਲਾਈਟਸ ਲੱਗ ਰਹੀਆਂ ਜਿਹੜੇ ਜਿਹੜੇ ਚੌਂਕਾ ਤੇ ਉੱਥੇ-ਉੱਥੇ ਵਿਜ਼ਿਬਿਲਟੀ ਦੇ ਹਿਸਾਬ ਨਾਲ ਇਹ ਚਲਾਨਿੰਗ ਦੇ ਨਾਲ ਉਹਨੂੰ ਜੋੜਨ ਦਾ ਸਾਡੀ ਕੋਸ਼ਿਸ਼ ਰਹੇਗੀ ਕਿਸਾ ਕਿੰਨੇ ਚੌਂਕਾਂ ਦੇ ਬਣਾਏ ਕੀ ਖਾਸ ਹੋਊਗਾ ਇਹਨਾਂ ਲੈਟਰ ਦੇ ਜਿਸ ਤਰ੍ਹਾਂ ਨਾਲ ਟੈਕਨੋਲੋਜੀ ਨਮੀ ਇਹ ਪਹਿਲਾਂ 2019 ਦੇ ਵਿੱਚ ਸੀ ਕੁਝ ਐਲੀਵੇਟਡ ਰੋਡ ਕਰਕੇ ਬਣਾਇਆ ਹੁਣ ਕੀ ਟੈਕਨੋਲੋਜੀ ਚ ਨਵਾਂ ਵਾਅਦਾ ਕੀਤਾ ਗਿਆ ਤੇ ਕਿਹੜੇ ਕਿਹੜੇ ਚਲਾਂ ਹੋਇਆਗਾ ਇਹ ਬਿਲਕੁਲ ਲੇਟੈਸਟ ਜਿਹੜੀ ਮਾਡਰਨ ਹੈਗੀ ਇਹ ਟਰੈਫਿਕ ਲਾਈਟ ਸਿਸਟਮ ਉਹਨੂੰ ATCS ਕਹਿੰਦੇ ਐਡੈਪਟਿਵ ਟਰੈਫਿਕ ਕੰਟਰੋਲ ਸਿਸਟਮ ਇਹ ਜਿਹੜਾ ਹੁੰਦਾ ਜੀ ਜਿਸ ਤਰ੍ਹਾਂ ਜਿਸ ਤਰ੍ਹਾਂ ਟਰੈਫਿਕ ਦਾ ਫਲੋ ਹੈ ਜਿੱਧਰੂ ਟ੍ਰੈਫਿਕ ਜ਼ਿਆਦਾ ਉਧਰ ਟਾਈਮ ਹੈ ਉਹਨੂੰ ਆਪਣੇ ਆਪ ਅਡਜਸਟ ਕਰ ਦਿੰਦੇ ਆ ਔਰ ਇੱਕ ਤੋਂ ਅਗਲੀ ਲਾਈਟ ਹੈ ਇਹਨਾਂ ਦਾ ਆਪਸ ਦੇ ਵਿੱਚ ਵੀ ਲਾਈ ਕੰਟੈਕਟ ਹੁੰਦਾ ਲਾਈਜਨ ਹੁੰਦਾ ਹੈ ਨਾ ਤੇ ਇਹ ਸਿਸਟਮ ਜਿਹੜਾ 40 ਤੋਂ ਵੱਧ ਪੁਆਇੰਟਾਂ ਤੇ ਲਗਾਇਆ ਜਾਣਾ ਔਰ ਪਹਿਲੀ ਜਿਹੜੀ ਸਟੇਜ ਦੇ ਵਿੱਚ 18 ਦੇ ਕਰੀਬ ਪੁਆਇੰਟਸ ਹੈਗੇ ਆ ਜਿਹੜੇ ਜ਼ਿਆਦਾਤਰ ਫਰੂਜ਼ਪੁਰ ਰੋਡ ਤੇ ਹੈ ਔਰ ਚੰਡੀਗੜ੍ਹ ਰੋਡ ਤੇ ਉਹਨਾਂ ਦੇ ਵਿੱਚੋਂ ਦੀ ਸਾਨੂੰ ਉਮੀਦ ਹੈ ਕਿ ਅਗਲੇ ਕੁਝ ਦਿਨਾਂ ਚ ਹਫਤਾ ਦੋ ਹਫਤੇ ਦੇ ਵਿੱਚ ਉਹਨਾਂ ਤੇ ਸ਼ੁਰੂ ਹੋਣ ਦੀ ਉਮੀਦ ਸਰ ਕਿਹੜਾ ਚਲਾਨ ਉਹਦੇ ਵਿੱਚ ਸਾਰੇ ਚਲਾਨ ਕੱਟੇ ਜਾਣਗੇ ਕੋਈ ਇੱਕ ਖਾਸ ਕਿਸਮ ਦਾ ਚਲਾਨ ਹੋਊਗਾ ਪਹਿਲੇ ਦੌਰ ਦੇ ਵਿੱਚ ਜਿਸ ਤਰ੍ਹਾਂ ਨਾਲ ਕਾਫੀ ਪੁਆਇੰਟ ਅਲੱਗ-ਅਲੱਗ ਤਰ੍ਹਾਂ ਦੀ ਵਾਇਲੇਸ਼ਨ ਹੁੰਦੀ ਹੈ ਟ੍ਰੈਫਿਕ ਉਹਦੇ ਕਰਦੇ ਉਹਦੇ ਵਿੱਚ ਕਿਸ ਤਰ੍ਹਾਂ ਦਾ ਚਲਾਨ ਹੋਣਾ ਚਾਹੀਦਾ ਦੇਖੋ ਜੇ ਇਹ ਚਲਾਨਿੰਗ ਹੈ ਜਿਹੜੀ ਪਹਿਲਾਂ ਵੀ ਹੋ ਰਹੀ ਸੀ ਉਹ ਅਸੀਂ ਇਨੀਸ਼ੀਅਲੀ ਰੈੱਡ ਲਾਈਟ ਜੰਪ ਦਾ ਹੀ ਕਰ ਰਹੇ ਸੀ ਤੇ ਹੁਣ ਵੀ ਜਿਹੜਾ ਇਹਨੂੰ ਸਟਾਰਟ ਤੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਇਹਨੂੰ ਰੈੱਡ ਲਾਈਟ ਜੰਪ ਤੋਂ ਸਟਾਰਟ ਕੀਤਾ ਜਾਏ ਉਹ ਫਿਰ ਉਸ ਚੌਕ ਤੇ ਕਿਸ ਤਰ੍ਹਾਂ ਦੀ ਵਾਇਲੇਸ਼ਨ ਹੈ ਕਿਸ ਤਰ੍ਹਾਂ ਨਾਲ ਉੱਥੇ ਸਾਨੂੰ ਲੋਡ ਹੈਗੀ ਧਿਆਨ ਦੇਣ ਦੀ ਤਾਂ ਇਹਨੂੰ ਐਕਸਟੈਂਡ ਕਰਨ ਦਾ ਫਿਰ ਉਹ ਅਗਲੇ ਫੇਸ 'ਚ ਸੋਚਾਂਗੇ ਸਰ ਕਿਸ ਤਰ੍ਹਾਂ ਨਾਲ ਜਿਹੜਾ ਹੈਗਾ ਚਲਾਨ ਜਾਉ ਉਹਦੇ ਕੋਲ ਪਹਿਲਾਂ ਜਿਹੜਾ ਸੀ ਇੱਕ ਪੱਤਰ ਰਾਹੀਂ ਜਾਂਦਾ ਸੀ ਹੁਣ ਕਿਸ ਤਰ੍ਹਾਂ ਨਾਲ ਜਾਉਗਾ ਆਟੋਮੈਟਿਕ ਸਿਸਟਮ ਹਾਂ ਇਹ ਬੜਾ ਅੱਛਾ ਸਵਾਲ ਪੁੱਛਿਆ ਜਿਹੜੇ ਪਹਿਲੀ ਹੀ ਚਲਾਨਿੰਗ ਸਾਡੀ ਸੀ ਉਹ ਸਾਡਾ ਲੋਕਲ ਸੌਫਟਵੇਅਰ ਸੀਗਾ ਔਰ ਉਹਦੇ ਵਿੱਚ ਇਹ ਡਰਾਅਬੈਕ ਸੀ ਕਿ ਸਾਨੂੰ ਜਿਹੜਾ ਬਾਇਪੋਸਟ ਭੇਜਣਾ ਪੈਂਦਾ ਹੁਣ ਅਸੀਂ ਆਪਣਾ ਹੈੱਡਕੁਆਰਟਰ ਨੂੰ ਲਿਖਿਆ ਕਿ ਅਸੀਂ ਜਿਹੜਾ ਨਿੱਕ ਦਾ ਨੈਸ਼ਨਲ ਸੌਫਟਵੇਅਰ ਹੈਗਾ ਉਹ ਲਿਆ ਜਾਵੇ ਔਰ SMS ਗੇਟਵੇ ਉਹਦੇ ਆਨ ਨਾਲ ਹੀ ਹੋਏਗਾ ਕਿ ਚਲਾਨ ਫਿਰ ਸਾਨੂੰ ਬਾਈਪਾਸ ਦੀ ਭੇਜੇਗਾ ਪਹੁੰਚਣਾ ਪਵੇਗਾ ਜਿਹੜਾ ਹੈ ਵਾਇਲੇਸ਼ਨ ਕਰਦਾ ਜਿਹੜਾ ਰਾਈਡਰ ਉਹਨੂੰ SMS ਰਾਹੀਂ ਉਹਦੀ ਸੂਚਨਾ ਭੇਜੀ ਜਾਏਗੀ ਸਰ ਜਿਸ ਤਰ੍ਹਾਂ ਨਾਲ ਤੁਸੀਂ ਦੱਸਿਆ ਹੈਗਾ ਕਿ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਟ੍ਰੈਫਿਕ ਵਾਇਲੇਸ਼ਨ ਕਰਦੇ ਆਮ ਲੋਕਾਂ ਨੂੰ ਕਿਸ ਤਰ੍ਹਾਂ ਲੈਣ ਜਿਵੇਂ ਲਾਈਟਾਂ ਦੇ ਹੁੰਨ ਜਿਹੜਾ ਹੈਗਾ ਕੈਮਰੇ ਲੱਗਰ ਗਾ ਰਹੇ ਨੇ ਉੱਤੇ ਜ਼ੈਬਰਾ ਕਿਸ ਤਰ੍ਹਾਂ ਹੋਵਣਾ ਟੈਕਨੀਕਲੀ ਨਹੀਂ ਹੋਣਾ ਪਾਣਾ ਦੇਖੀਏ 스마트 ਸਿਟੀ ਜਿਹੜੀ ਉਹ 스마트 ਨਾਗਰਿਕਾਂ ਨਾਲ ਹੀ ਬਣਦੀ ਹੈ ਉਹ ਮੇਰੀ ਇਹੀ ਅਪੀਲ ਹੈ ਕਿ ਅਸੀਂ ਚੰਗੇ ਨਾਗਰਿਕ ਹੋਣ ਦਾ ਸਬੂਤ ਦਈਏ ਔਰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੀਏ ਔਰ ਕਿਉਂਕਿ ਟ੍ਰੈਫਿਕ ਨਿਯਮ ਜਿਹੜੇ ਉਹ ਸਿਰਫ ਚਲਾਣ ਦੇ ਡਰ ਤੋਂ ਫੋਲੋ ਕਰਨਾ ਇਹ ਇਹ ਕੋਈ ਬੜਾ ਅੱਛਾ ਐਕਸਕਿਊਜ਼ ਨਹੀਂ ਹੈ ਅੱਛੀ ਅਸੀਂ ਟ੍ਰੈਫਿਕ ਨਿਯਮਾਂ ਦੀ ਮਹੱਤਤਾ ਨੂੰ ਸਮਝੀਏ ਨਾ ਕੇਵਲ ਦੀ ਆਪ ਪਾਲਣਾ ਕਰੀਏ ਬਲਕਿ ਦੂਸਰਿਆਂ ਨੂੰ ਵੀ ਟ੍ਰੈਫਿਕ ਨਿਯਮ ਦੀ ਪਾਲਣਾ ਕਰਨ ਲਈ ਪ੍ਰੇਰਿਤ ਕਰੀਏ ਕਿਸ ਤਰ੍ਹਾਂ ਜਿਹੜਾ ਟ੍ਰੈਫਿਕ ਵੀ ਚਲਾਨ ਦੇ ਪੈਨਲਟੀ ਉਹ ਵੀ ਮੇਰੇ ਨਾਲ ਵੀ ਬੁਝਾ ਦਿੱਤੀ ਕੀ ਉਹਦੇ ਬਾਰੇ ਕੀ ਕਹਿਣਾ ਚਾਹੋ ਜਿਸ ਤਰ੍ਹਾਂ ਹਾਂ ਇਹ ਜਿਹੜੇ ਪਿਛਲੇ ਸਾਲ ਇੱਕ ਨੋਟੀਫਿਕੇਸ਼ਨ ਆਇਆ ਸੀ ਜਿਹਦੇ ਵਿੱਚ ਜਿਹੜੇ ਕੁਝ ਸੀਰੀਅਸ ਆਫੈਂਸਿਸ ਹੈਗੇ ਆ ਉਹਨਾਂ ਦੇ ਵਿੱਚ ਪੈਨਲਟੀ ਚ ਵਾਅਦਾ ਕੀਤਾ ਗਿਆ ਸੀ ਜਿਹਦੇ ਵਿੱਚ ਮੋਬਾਈਲ ਲਿਸਨਿੰਗ ਔਰ ਡਰਿੰਕ ਐਂਡ ਡਰਾਈ ਪ੍ਰਮੁਖ ਔਰ ਬਾਕੀ ਜਿਹੜੇ ਹੈਗੇ ਚਲਾਨ ਉਹਨਾਂ ਚ ਵੀ ਥੋੜਾ ਥੋੜਾ ਵਾਅਦਾ ਕੀਤਾ ਗਿਆ ਸੀਗਾ ਤੇ ਮੈਂ ਦੱਸਣਾ ਚਾਹਾਂਗਾ ਕਿ ਪਹਿਲਾ ਚਲਾਨ ਹੈ ਜਿਹੜਾ ਉਦੇ ਵਿੱਚ ਜੋ ਮਾਊਂਟ ਹੁੰਦੀ ਹੈ ਸੈਕਿੰਡ ਚਲਾਨ ਨੂੰ ਡਬਲ ਕੀਤਾ ਜਾਂਦਾ ਉਹ ਤੀਸਰੇ ਚਲਾਨ ਕੀਤੇ ਜਾਣ ਤੇ ਜਿਹੜਾ ਡਰਾਈਵਿੰਗ ਲਾਇਸੈਂਸ ਉਹਨੂੰ ਵੀ ਸਸਪੈਂਡ ਕੀਤਾ ਜਾ ਸਕਦਾ